ਉਹ ਕਿਉਂ ਨਹੀਂ ਲਾਈਵ ਕੀਤਾ ਜਦੋਂ ਬੋਲਦੇ ਸੀ ਠੀਕ ਥੋੜਾ ਕਿਹਾ ਅੱਜ ਮੌਕੇ ਅੱਜ ਮੌਕਾ ਵਿਖੇ ਤੁਹਾਡੇ ਸਾਹਮਣੇ ਤਸੀਲ ਕੰਪਲੈਕਸ ਦਾ ਹੈ ਉਹਦਾ 3 ਤੇ 4th ਫਲੋਰ ਬਣਾਇਆ ਬੜੇ ਸ਼ਾਨਦਾਰ ਕਮਰੇ ਬਣਾਏ ਨੇ ਕਿਉਂਕਿ ਲੇਡੀਜ਼ ਐਂਡ ਜੈਂਟਲ ਟਾਇਲਟ ਔਰ ਲਿਫਟਾਂ 10 ਕਰੋੜ 31 ਲੱਖ ਦਾ ਪ੍ਰੋਜੈਕਟ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਅ ਤਸੀਲ ਕਾਂਪਲੈਕਸ ਦੇ ਉੱਪਰ ਸੋਲਰ ਜਿਹੜਾ ਪ੍ਰੋਜੈਕਟ ਲੱਗੂਗਾ ਜਦ ਕਿ ਸਾਡੇ 12% ਬਿਜਲੀ ਇਹ ਦਫ਼ਤਰ ਆਪ ਹੀ ਪੈਦਾ ਕਰੂਗਾ ਆਪਣੀ ਸਾਡੇ 12% ਆਪਣੀ ਸੋ ਇਹ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੈ ਅਸਲ ਵਿੱਚ ਤਰੱਕੀ ਦੇ ਇਹੀ ਰਾਹ ਨੇ ਵਿਕਾਸ ਦੇ ਇਹੀ ਰਾਹ ਨੇ ਤੇ ਮੋਗਾ ਕਿਉਂਕਿ ਬਹੁਤ ਹੀ ਸੈਂਟਰ ਚ ਪੈ ਜਾਂਦਾ ਆਲੇ ਦੁਆਲੇ ਤਾਂ ਕੋਲਪਾ ਮੈਂ ਉਹ ਬਗਾ ਪ੍ਰਾਣਾ ਹੈ ਕੋਟਕਪੂਰ ਹੈ ਪਰ ਮੈਂ ਫਿਰੋਜ਼ਪੁਰ ਹੈ ਫਿਰ ਚਲਵੰਡੀ ਪਾਈ ਹੈ ਜੀਰਾ ਹੈ ਇੱਥੋਂ ਮੁਕੀਪੁਰ ਤੋਂ ਲੈ ਕੇ ਬਲਾਸਪੁਰ ਤੋਂ ਲੈ ਕੇ ਜਿਹੜਾ ਹੋਂ ਤੋਂ ਲੈ ਕੇ ਕੱਲ ਕੱਲ ਪਿੱਟ ਜਾਣ ਦੇ। ਸੋ ਐਮਐਲਏ ਸੈਭਾ ਐਮਐਲ ਮੋਗੇ ਦੇ ਔਰ ਕਰਮਕੋੜ ਦੇ ਐਮਐਲਏ ਸਾਹਿਬ ਸਾਡੇ ਨਾਲ ਖੜੇ ਨੇ ਔਰ ਸਾਡੀ ਮੰਤਰੀ ਸਾਹਿਬ ਕੋਟੇ ਸਾਹਿਬ ਆਖੜੇ ਨੇ ਔਰ ਸਾਡੀ ਜਿਹੜੀ ਮੋਗੇ ਦੀ ਟੀਮ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਇਸ ਆਮ ਆਦਮੀ ਪਾਰਟੀ ਨੇ ਸਤਿਕਾਰ ਪਜਾਉਣ ਵਾਲਾ। ਬਹੁਤ ਸਾਰੇ ਤੇ ਦਿੱਲੀ ਵੀ ਜੋੜੇ ਰੱਖਿਆ ਹੋਣਗੇ ਸ਼ਾਇਦ ਅੱਜ ਕੁਝ ਦਿੱਲੀ ਵੀ ਆਉਣਗੇ। ਤੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਰ ਰੱਖਿਆ ਗਾ ਅਰਵਿੰਦ ਕੇਜਰੀਵਾਲ ਜੀ ਵੱਲੋਂ। ਕਿਰਤ ਕਰਮ ਦੀ ਰਾਜਨੀਤੀ ਅਸੀਂ ਕਰਦੇ ਹਾਂ। ਮਾਨ ਸਾਹਿਬ ਦਿੱਲੀ ਅਸੀਂ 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 ਕੰਮ ਦੀ ਰਾਜਨੀਤੀ ਕਰਦੇ ਆਂ ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਤਾਂ ਹਸਪਤਾਲਾਂ ਸਕੂਡਰ ਦੀ ਗੱਲ ਕਰਦੇ ਆਂ ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਆਂ ਅਸੀਂ ਨਹਿਰਾਂ ਦੀ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਆਂ ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ ਦਿੱਲੀ ਦੇ ਵਿੱਚ ਵੀ ਆ ਰਹੀ ਹੈ ਪਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ ਮੈਂ ਦਿੱਲੀ ਤੋਂ ਆਇਆ ਹਾਂ ਦੋ ਦਿਨ ਮੇਰੀ ਦਿੱਲੀ ਤੁਸੀਂ ਵੀ ਦੇਖਿਆ ਹੋਣਾ ਸਰ ਕਵਰ ਕਿੰਨਾ ਦਿੱਲੀ ਦੇ ਵਿੱਚ ਇੱਕ ਵਾਰੀ ਫੇਰ ਯਾਨੀ ਕਿ ਚੌਥੀ ਵਾਰ ਚੌਥੀ ਵਾਰ ਅਮਨਿ ਪਾਟ ਦੀ ਸਰਕਾਰ ਬਣ ਰਹੀ ਹੈ ਔਰ ਉਹ ਵੀ 60 ਤੋਂ ਉੱਪਰ ਉਹ ਫੇਰ ਫੇਰ ਸਾਡੇ ਤੋਂ ਉੱਪਰ ਮਤਲਬ ਅ ਇਹ ਰਕੜ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮਾਨੇ ਪਾ ਕੇ ਉਹਨਾਂ ਨੇ ਜਿ ਕਿੰਨ ਕਰਨਾ ਸ਼ੁਰੂ ਕੀਤਾ ਵਾ ਪਿਆਰ ਦੇਣ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹੀਂ ਰਾਹੀਂ ਜਿਹੜਾ ਉਹ ਅਗਲੀ ਮੈਂ ਇੱਕ ਵਾਰੀ ਇਹ ਵੀ ਕਹਿ ਜਦੋਂ ਮੈਂ ਐਮਪੀ ਸੀਗਾ ਸੰਗਰੂਰ ਤੋਂ ਜਦੋਂ ਮੈਂ ਪਹਿਲੀ ਵਾਰ ਲੜਿਆ 14 ਚ ਤਾਂ ਮੈਂ ਐਸਾ ਹੱਥ ਬੰਨ ਕੇ ਫੋਟੋ ਤੇ ਮੈਂ ਕਹਿੰਦਾ ਵੀ ਇੱਕ ਵਾਰੀ ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨ੍ਹਣੇ ਪਏ ਨੇ ਕਿ ਮੈਨੂੰ ਪਰ ਕੇ ਦੇਖੋ ਔਰ ਜੇ ਦੁਬਾਰਾ ਵੀ ਮੈਨੂੰ ਹੱਥ ਕਰਨੇ ਪੈਗੇ ਫਿਰ ਲਖ ਲਾਨ ਤੇ ਮੇਰੀ ਰਾਜਨੀਤੀ ਅਗਲੀ ਵਾਰ ਜਿਹੜਾ ਪੋਸਟਰ ਸੀ ਉਸ ਮੈਂ ਐਡਾ ਕਿਹਾ ਕਿ ਮੇਰੇ ਕੰਮਾਂ ਤੇ ਵੋਟ ਪਾਓ ਸਰਬਿੰਦ ਕੇਜਰੀਵਾਲ ਵੀ ਇਹੀ ਕਹਿੰਦਾ ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ ਨਹੀਂ ਨਾਮ ਤੇ ਕੋ ਮਾਨਸਤ ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ ਇੱਕ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ 1000 ਰੁਪਏ ਮਹੀਨਾ ਦੇਣ ਦੀ ਉਹ ਵਾਦਾ ਪੂਰਾ ਨਹੀਂ ਹੋਇਆ ਦਿੱਲੀ ਆਪਾਂ ਫੇਰ ਵਾਦੇ ਝੜੀ ਲਾ ਰਹੇ ਆ ਅੱਛਾ ਦਿੱਲੀ ਪੂਰੇ ਹੋ ਰਹੇ ਨੇ ਮੁ ਪੰਜਾਬ ਦੀ ਗੱਲ ਕੀ ਫਿਸ਼ਲ ਹੈ ਜੀ ਪੰਜਾਬ ਚ ਕਰਾਂਗੇ ਕਦੋਂ ਦੀ ਕਰ ਫਿਰ ਲੇਡੀਜ਼ ਦਾ ਅਗਲੇ ਬਜਟ ਚੱਲਗੇ ਫਿਰ ਉਹ ਤੋਂ ਬਾਅਦ ਤੁਸੀਂ ਕੋਈ ਸਵਾਲ ਪੁੱਛੋ ਮੈਨੂੰ ਮੈਂ ਸਭ ਮਾਲਾ ਪੂਰਾ ਕਰ ਰਿਹਾ ਤਾਂ ਨਾ ਤੁਸੀਂ ਫਿਰ ਬਾਅਦ ਵਿੱਚ ਮੈਨੂੰ ਮੈਨੂੰ ਪੁੱਛੋ ਤੇ ਧੰਨਵਾਦ ਵੀ ਕਰਿਓ ਬਿਲਕੁਲ ਕਰਾਂਗੇ ਜੀ ਕਿਉਂਕਿ ਦੇਖੋ ਦੇਖੋ ਕਿਹਦੀ ਬਾਦੀ ਗੱਡੀ ਦੇ ਦੁਆਰਾ ਫਿਰ ਹਮਲਾ ਆ ਕੇ ਕਿ ਰੈਕਸ਼ਨਾਂ ਵੀ ਹਮਲੇ ਹੁੰਦੇ ਆ ਅੱਗੇ ਪਿੱਛੇ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕਿੰਨਾ ਤੇ ਚੰਗੀਆਂ ਵੱਡਣ ਲੱਗ ਜਾਂਦਾ ਟੁੰਡੀਆਂ ਵੱਡਣ ਲੱਗੀਆਂ ਦੂਜੇ ਪਹਿਲਵਾਨ ਦੇ ਜੇ ਤੁਹਾਨੂੰ ਪਤਾ ਮੈਂ ਹਾਰ ਰਿਹਾ ਤੁਸੀਂ ਇਹ ਹੈ ਜਿਹੜਾ ਨੀਤੀ ਤੇ ਉਸ ਤੇ ਕੀ ਰੋੜਿਆਂ ਰੋੜਿਆਂ ਪੱਤਰਾ ਨਹੀਂ ਰਾਜਨੀਤੀ ਦੱਸੀ ਕਰਦੀ ਨਹੀਂ ਤੁਸੀਂ ਰੋੜੇ ਪੱਤਰ ਮਾਰੋ ਜਿੱਤ ਲਓ ਤੁਸੀਂ ਏਜੰਡਾ ਦੱਸੋ ਉਹੀ ਮੋਦੀ ਕਹਿ ਰਿਹਾ ਤੇ ਫ੍ਰੀ ਕੀ ਰੇਵੜੀਆਂ ਵੰਡ ਰਹਿ ਕੇਜਰੀਵਾਲ ਕੇਜਰੀਵਾਲ ਨੇ ਕਿਹਾ ਮੈਂ 2100 ਰੁਪਏ ਦੇਵਾਂਗਾ ਉਹ ਕਹਿੰਦਾ ਮੈਂ 2500 ਦੇਵਾਂਗਾ ਮਾਨ ਸਾਹਿਬ ਫਿਰ ਫਿਰ ਇਹ ਪਾਪੜੇ ਪਾਪੜ ਨਹੀਂ ਬਣ ਰਹੇ ਜੇ ਗੱਲ ਤੁਸੀਂ 600 ਦਾ ਕਿਹਾ ਮੈਡਸਰ ਕਿੱਜਾ ਹਸਪੀਟਲ ਦੇ ਵਿੱਚ ਜਦੋਂ 3 ਮਹੀਨੇ ਪਹਿਲਾਂ ਦਵਾਈ ਦੇਦੇ ਮਹੀਨੇ ਦਵਾਈ ਦੇਣ ਲੱਗੇ ਕਦੀ ਆ ਰਹੀ ਹੈ ਮੈਡਸਨ ਦੇ ਵਿੱਚ ਕੋਈ ਕਮਿਨੀਤੀ ਫੜ ਕਰੇ ਹਸਪੀਟਲ ਸਰਕਾਰੀ ਹਸਪੀਟਲ ਦੇ ਵਿੱਚ کافی ਆਦਾ ਮੈਟਰ ਦਿਖਾਉਂਦੀ ਨਹੀਂ ਨਹੀਂ ਇੱਕ ਹੱਲ ਮੈਂ ਮੰਨੂਗਾ ਕਿਉਂ ਕਮੀਆ ਹੋਣ ਗਿਆ ਪਰ 75 ਸਾਲ ਪੁਰਾਣੀ ਗੰਡ ਖੋਲਣੀ ਹੈ ਵੀਰੇ 75 ਸਾਲ ਪੁਰਾਣੀ ਗੰਡ ਖੋਲਣੀ ਹੈ ਜੇ 3 ਦਿਨ ਪਹਿਲਾਂ ਆਪਾਂ ਕਿਸੇ ਫਿੱਪੇ ਵਾਲੇ ਬੂਟ ਦੀ ਗੰਡ ਨਾ ਖੋਲੀ ਨਾ ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਗੰਨੀ ਦਾ ਖੋਲਣਾ ਪੈਂਦਾ 75 ਸਾਲ ਪੁਰਾਣੀ ਗੰਡ ਖੋਲਣੀ ਹੈ ਮੈਂ ਮੰਦਾ ਮੈਂ ਮੋਗੇ ਮੈਂ ਆ ਕਰਨਾ ਆ ਇਹਦੇ ਬਾਰੇ ਤਾਂ ਪੁੱਛ ਲੋ ਕਿ ਕੀ ਹੈ ਇਹਦੇ ਬਾਰੇ ਇੱਕ ਕੁਛ ਇਹਦੇ ਬਾਰੇ ਸਵਾਲ ਬੱਚੇ ਜੀ ਸਰ ਕਾਲ ਕਰ ਰਹੇ ਜੀ ਜੱਥੇਦਾਰ ਤੋਤਾ ਸਿੰਘ ਬਲੋ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਬਲ ਲੋਕ ਐ ਅੱਜ ਮਰਜਿੰਦਰ ਸਿੰਘ ਬਰਾੜ ਜੀ ਜੱਥੇਦਾਰ ਤੋਤਾ ਸਿੰਘ ਬਲੋ ਜੀ ਉਹਨੇ ਜੀ ਧੰਨਵਾਦ ਕੀਤਾ ਕਾਲ ਕਰ ਰਹੇ ਵੱਡੀ ਵੱਡੀ ਗੱਲ ਹੈ ਵਧੀਆ ਗੱਲ ਹੈ ਨਹੀਂ ਵਧੀਆ ਗੱਲ ਹੈ ਜੀ ਮੈਂ ਕਹਿੰਦਾ ਜੀ ਚਾਹੇ ਜੀਨੇ ਮਰਜ਼ੀ ਰੱਖਿਆ ਜੀਨੇ ਕੰਪਲੀਟ ਕਰਤਾ ਉਹ ਉਹੀ ਮੈਂ ਮੈਂ ਉਹਨਾਂ ਨੇ ਰੱਖਿਆ ਮੈਂ ਕੰਪਲੀਟ ਕਰਦਾ ਉਦਘਾਟਨ ਦੇ ਇਵੇਟ ਕਰਦੇ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਕਾਰਨ ਕਰਕੇ ਕੋਈ ਪੁਲ ਵੀ ਰਹਿ ਜੇ ਮੈਂ ਕਹਿੰਦਾ ਪੁਲ ਚਲਾਓ ਕੋਈ ਕੋਈ ਹੋਵੇਗਾ ਮੈਂ ਤਾਂ ਮੈਂ ਤਾਂ 14 ਫਰਵਰੀ ਨੂੰ ਮੀਟਿੰਗ ਹੋਣੀ ਹੈਗੀ ਹੈ ਮੈਂ ਤਾਂ ਦੱਲੇਵਾਲ ਸਾਹਿਬ ਨੂੰ ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਨੂੰ ਇਹ ਮੈਂ ਕੇਂਦਰ ਨੂੰ ਕਿਹਾ ਸੀ ਇਹ ਗੱਲ ਵਾ ਗੱਲ ਕਰ ਸਰ 14 ਫਰਵਰੀ ਕਿਹਾ ਸੀ ਪਰ ਹੁਣ ਇਹ ਦੱਲੇਵਾਲ ਸਾਹਿਬ ਕਹਿੰਦੇ ਹੈਗੇ ਕਿ 14 ਫਰਵਰੀ ਕਿਉਂ ਲੇਟ ਕੀਤੀ ਹੈ ਮੈਂ ਜੀ ਦੇਖੋ ਪੰਜਾਬ ਨਾਲ ਤਾਂ ਸੰਬੰਧ ਕੋਈ ਮੰਗ ਨਹੀਂ ਅਸੀਂ ਉਹ ਠੀਕ ਹੈ ਖਨੌਰੀ ਜਾਂ ਸ਼ੰਭੂ ਬਾਟਰ ਤੇ ਬੈਠੇ ਕੇਂਦਰ ਨੇ ਜਿੱਦਿਆਂ ਉਹਨਾਂ ਨੂੰ ਇੱਥੇ ਦਿੱਤੀ ਹੈ ਜੋ ਸਹਿਮਤ ਨਹੀਂ ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਆ ਜੀ ਜੀ ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ ਮੈਂ ਹੀ ਤਾਂ ਕੋ ਦੇ ਦੇ ਚਿੱਤਰ ਜਦੋਂ ਪਿਊਸ਼ ਕੋਇਲ ਤੇ ਅਰਜਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ ਅਜਨ ਸ਼ਿਵਰਾਜ चौहान ਜਦੋਂ ਉਹ ਆਏ ਸੀਗੇ ਆਗੇ ਗੱਲ ਕਰੋ ਕੱਲ ਗੱਲ ਬਾਤ ਹੀ ਹੱਲ ਹੋਊਗੀ ਜੀ ਹੋਰ ਮੈਂ ਮਗਰ ਮੈਂ ਹੋ ਜੇਗੀ ਚੋਅ ਪਰ ਮੈਂ ਤਾਂ ਉਮੀਦ ਮੈਂ ਤਾਂ ਇਹ ਕਹਿੰਦਾ ਜੀ ਪੰਜਾਬ ਜਿਹੜਾ ਉਹ ਫੂਡ ਬੋਲ ਹੈ ਸਾਡਾ ਸੀ ਦੇਸ਼ ਦਾ ਅਨਾਜ ਭੰਨਣਾ ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਂਗੇ ਲੋਕੀ ਸੁਣੋਂਗੇ ਤੇ ਜੇ ਪੰਜਾਬ ਦੇ ਕਿਸਾਨ ਹਰਿਆਣਾ ਦੇ ਕਿਸਾਨਾਂ ਦੀ ਨਹੀਂ ਸੁਣੋਂਗੇ ਹੋਰ ਕਿਹਦੀਆਂ ਸੁਣਾਂਗੇ ਸੋ ਅਸੀਂ ਸਟੇਕ ਹੋਲਡਰਸ ਹਾਂ ਅਸੀਂ ਸਾਰੇ ਦੇਸ਼ ਨੂੰ ਜੀ ਅੰਨਦਾਤਾ ਜੇ ਅਸੀਂ ਅੰਨਦਾਤਾ ਕਹਿੰਨੇ ਆ ਤਾਂ ਅੰਨਦਾਤਾ ਸਮਝੋ ਵੀ ਨਾ ਕਿ ਮੇਰਾ ਖੁਆਸੀ ਐਸਰਫੇ ਪੰਦੀ ਬੜੀ ਕਾਮਯਾਬੀ ਕਰਦੀ ਹੈਗੀ ਆ ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਫ ਦੇ ਵਿੱਚ ਜਗਾ ਕੋ ਟ੍ਰੈਫਿਕ ਦੇ ਵੀ ਜਿਹੜੇ ਨੇ ਭਰਤੀ ਕਿਤੇ ਡਾਲੀ ਸਾਡੇ ਆ ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ ਕਰਾਂਗੇ ਜੀ ਰਾਏ ਦੇਖੋ ਐਸਐਸਫ ਪਹਿਲਾਂ ਤਾਂ ਹੈ ਨਹੀਂ ਡੇਸਟ ਪਹਿਲੀ ਵਾਰ ਹੈ ਔਰ ਮੇਥੋ 4-5 ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੇਥੋ ਐਸਐਸਫ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈਏ ਤੁਸੀਂ ਇਹ ਕਿਵੇਂ ਹੁੰਦਾ ਜੀ ਕੀ ਕੀ ਕੀਤਾ ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ ਟਰੱਕ ਮਹਿੰਗੀਆਂ ਤੋਂ ਪਾਵੇ ਨਹੀਂ ਹੈਗਾ ਕਿ ਕੋਈ ਕੀਮਤ ਚ ਮਹਿੰਗੀਆਂ ਤਕੜੀਆਂ ਗੱਡੀਆਂ ਜੇ ਕੋਈ ਟਰੱਕ ਖਰਾਬ ਹੋ ਗਿਆ ਖੜ ਗਿਆ ਸੜਕ ਤੇ ਅਪਾ ਅਕਸਰ ਸੁਣਦੇ ਤੁਸੀਂ ਅਕਸਰ ਕਹਾਵਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵਾਜੀ ਸਾਰਾ ਪਰਿਵਾਰ ਖਸ ਗਿਆ ਘੱਟੋ ਘੱਟ ਅਸੀਂ ਮੈਂ ਜਦੋਂ ਐਮਪੀ ਸੀਗਾ ਮੈਂ ਡਾਟਾ ਘਟਾਇਆ ਸੀਗਾ ਪਾਰਲੀਮੈਂਟ 14 ਮੋਤਾਂ ਪਰ ਡੀਸੀ ਪੰਜਾਬ ਦੀ ਪੰਜਾਬ ਨੰਬਰ 1 ਸੀ ਖੂਨੀ ਸੜਕਾਂ ਸਾਡੀਆਂ ਪਰ 14 ਮਤਲਬ ਤੁਸੀਂ ਲਾਓ ਪਰਡੇ ਸਵਾ 400 ਹੋ ਗਈ ਸਵਾ 400 ਹੋ ਗਈ ਮਹੀਨੇ ਦੀ ਹੁਣ ਸਾਲ ਨਾਲ ਕੋਨਾ ਕਰੋ ਜੀ 5000 ਬੰਦਾ ਹੋ ਗਈ ਜੇ ਅਸੀਂ 5 ਅੱਧੀਆਂ ਇਸ ਵਕਤ 47% ਮੌਤਾਂ ਘਟਾ ਦਿੱਤਾ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ। ਮੇਰੇ ਕੋਲ ਡਾਟਾ ਆਇਆ ਕਿਉਂਕਿ ਇਹ ਫਰਵਰੀ ਦੇ ਇਹਨਾਂ ਦਿਨਾਂ ਚ ਇਹੋ ਕਰਨ ਦਿੱਤਾ। ਆਉਣ ਵਾਲੀ ਫਰਵਰੀ ਦੇ ਵਿੱਚ ਅਸੀਂ ਦਾ 1 ਸਾਲ ਹੋਊਗਾ। ਤੁਹਾਨੂੰ ਇੰਟਰਸਟਿੰਗ ਡਾਟਾ ਦ। ਮੇਰੇ ਕੋਲ 1 ਸਾਲ ਦਾ ਡਾਟਾ ਮੈਂ ਮੰਗਾਇਆ। ਮੈਂ ਕਿਹਾ ਹੁਣ ਤੱਕ ਦਾ ਡਾਟਾ ਦੇ। ਮੌਤਾਂ ਦੀ ਗਿਣਤੀ 47% ਘਟ। ਜ਼ਖਮੀਆਂ ਦੀ ਗਿਣਤੀ 150% ਵਧ ਗਈ। ਇੱਕ ਮਿੰਟ ਇੱਕ ਮਿੰਟ ਫਲਾ ਮੈਨੂੰ ਇਹ ਪੁੱਛੋ ਕਿ ਦੂਰ ਤੋਂ ਫਿਰ ਚੱਕਦੇ ਨੇ ਕਿੰਤੀਆਂ ਵਾਰੀ ਦੇ ਕੋਈ ਜਿਹੜੇ ਪਹਿਲਾਂ ਮੌਤਾਂ ਚਾਵਲ ਹੋ ਜਾਂਦੇ ਸੀ ਉਹ ਬਹੁਤ ਦੱਖਨੇ ਗਏ ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ ਉਹਦੀ ਐਸਐਸਏ ਪਹੁੰਚ ਜਾਂਦੀ ਹੈ ਉਹਦਾ ਨਾਮ ਲਿਖ ਲੈਂਦੇ ਆ ਉਹਨੂੰ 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 ਰਿਸਟਰ ਕਰੇ ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਜੀ ਔਰ ਨਾਲ ਇਹ ਵੀ ਨਹੀਂ ਲਗ ਭਗ 5 ਕਰੋੜ ਰੁਪਈਆ ਨਕਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਘਰੇ ਪਚਾਏ ਨੇ ਉਹਨਾਂ ਦੇ ਕਿਉਂਕਿ ਜਿਸ ਵੇਲੇ ਐਕਸਟੈਂਡ ਹੋ ਜਾਂਦਾ ਹੈ ਤੁਸੀਂ ਉਹ ਦੇਖਦੇ ਹੋ ਮੇਰਾ ਬੱਡੂ ਕਿਤੇ ਆ ਜਾਂ ਮੇਰੇ ਮੇਰੇ ਪਰਚੀ ਕੀ ਹੈ ਉਸ ਵੇਲੇ ਜਾਨ ਬਚਾਉਣ ਦੀ ਹੋਈ ਹੁੰਦੀ ਹੈ ਉਹ ਪੈਸਾ ਵੀ ਐਸਐਸਐਫ ਪਚਾਰੀ ਹੈ ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ 26 ਜਨਵਰੀ ਤੇ ਅਸੀਂ ਸਨਮਾਨਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਆਉਣ ਵਾਲੇ ਦਿਨਾਂ ਚ ਹੋਰ ਵੀ ਬਤਾਇਆ ਜਾਵੇ ਮੈਂ ਤਾਂ ਪ੍ਰਸ਼ਾਸਨ ਸਕੀਮ ਚਲਾਈ ਸੀ ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ ਸਰ ਐਸਐਸਐਫ ਹੋਰ ਕੀ ਹੈ ਜੀ ਪ੍ਰਸ਼ਤੀ ਨੇ ਉਹ ਜਿਹੜੇ ਜਾਨ ਬਚਾਉਂਦੇ ਨੇ ਜਿਹੜੇ ਜਾਨ ਬਚਾਉਂਦੇ ਨੇ ਫਰਿਸ਼ਤੇ ਹੀ ਹੈ ਸੋ ਸੱਖਾਂ ਮੈਂ ਜਦੋਂ ਇੱਕ ਪਾਰਟੀ ਗੱਲਾਂ ਕਰਦੀ ਵਿਕਾਸ ਸੀ ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ ਇਹ ਹਲੇ ਜਰ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ ਇੱਥੇ ਬਹੁਤ ਬਹੁਤ ਸਾਰੀਆਂ ਸਪੈਸ਼ਲਿਸਟੀਆਂ ਖਾਲੀ ਪਈਆਂ ਮੈਡੀਕਲ ਕਾਲਜ ਬਣਾਵਾਂਗੇ ਯੂਕੇਸ ਸੈਂਟਰ ਬਣੂਗਾ ਮੈਂ ਕਹਿ ਕੇ ਗਿਆ ਸੀ ਕਰੋ ਤੇ ਕਰੋ ਮੋਗਾ ਵਾਸੀ ਚੱਕਣ ਜੀ ਆਉਣ ਵਾਲੇ ਆਉਣ ਵਾਲੇ ਸਰ ਆ ਬਿਲਡਿੰਗ ਕਦੋਂ ਤੱਕ ਤਿਆਰ ਹੋ ਜੇਗੀ ਤੇ ਕਿੰਨੇ ਚਿਰ ਲੱਗਣਗੇ 9 ਮਹੀਨੇ ਦੀ ਡੈਡ ਲਾਈਨ ਕੀ ਹੈ ਜੀ 9 ਮਹੀਨੇ ਮਤਲਬ ਕਿੰਨੇ ਲੱਗਦੇ ਨਾਲ ਬਿਲਡਿੰਗ ਤਿਆਰ ਹੋਏਗੀ ਜੀ 9 ਮਹੀਨੇ ਦਾ ਦਿਓਗੇ 9 ਮਹੀਨੇ ਦਾ ਜਰੂਰੀ